ਲਗਾਤਾਰ ਕਰਦੇ ਆ ਰਹੇ ਨੇ। ਸਾਡੇ ਦੁਸ਼ਮਣਾਂ ਨੂੰ, ਇਹ ਜਿਹੜੇ ਵਿਚਾਰਧਾਰਕ ਦੁਸ਼ਮਣ ਨੇ, ਉਹਨਾਂ ਨੂੰ ਇਹ ਵਹਿਮ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਅਚੀਵਮੈਂਟ ਨਹੀਂ ਹੈ, ਪਰ ਜੇ ਤੁਸੀਂ ਤਰੀਕੇ ਦੇ ਨਾਲ ਸਾਡੇ ਨੈਟ ਦੇ ਨਾਲ ਜੁੜ ਕੇ ਰਹੋ, ਅਖਬਾਰਾਂ ਸਾਨੂੰ ਸਰਕਾਰ ਦੇ ਦਬਾਅ ਥੱਲੇ ਕਈ ਵਾਰ ਸਥਾਨ ਨਹੀਂ ਦਿੰਦੀਆਂ, ਪਰ ਦ੍ਰਿੜਤਾ ਇਹ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਜਾਂ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਦੀ ਸਿੱਖਿਆ ਦੇ ਉੱਤੇ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਹਾਂ, ਉਹਨਾਂ ਦੀ ਸਿੱਖਿਆ ਦੇ ਵਿੱਚ ਜਿੱਤ ਕੀ ਹੈ, ਇਹ ਸਾਨੂੰ ਸਮਝਣਾ ਚਾਹੀਦਾ ਹੈ। ਸਾਡੀ ਦ੍ਰਿੜਤਾ, ਸਾਡਾ ਅਕੀਦੇ ਤੋਂ ਨਾ ਹਟਣਾ, ਸਾਡਾ ਸੈਂਟਰ ਤੇ ਸਟੇਟ ਦੀਆਂ ਏਜੰਸੀਆਂ ਕੋਲ ਨਾ ਵਿਕਣਾ, ਇਹ ਸਾਡੇ ਸਿਰਮੌਰ ਆਗੂ ਸਰਦਾਰ Simranjit Singh Mann ਦੀ ਅਗਵਾਈ ਦੀ ਬਦੌਲਤ ਹੈ। ਨਹੀਂ ਤਾਂ ਇਹਨਾਂ ਸਰਕਾਰਾਂ ਕੋਲ ਮਣਾ ਮੂੰਹੀ ਤਾਕਤਾਂ ਹੁੰਦੀਆਂ ਨੇ, ਮਣਾ ਮੂੰਹੀ ਪੈਸੇ ਹੁੰਦੇ ਨੇ ਤੇ ਇਹ ਹਰ ਹੱਥਕੰਡਾ ਵਰਤਦੇ ਨੇ ਕਿ ਇਹ ਜਿਹੜੇ ਲੋਕ ਨੇ ਇਹ ਖਰੀਦੇ ਜਾਣ। ਪਰ ਉਸ ਗੁਰੂ ਗੋਬਿੰਦ ਸਿੰਘ ਜੀ ਦਾ ਇਸ ਪਾਰਟੀ ਤੇ ਹੱਥ ਹੈ ਤੇ ਅਗਵਾਈ ਹੈ ਉਸ ਮਹਾਨ ਸ਼ਹੀਦ ਦੀ, ਸਾਡਾ ਅੱਜ ਦਾ ਹੀਰੋ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ। ਅਸੀਂ ਹਮੇਸ਼ਾ ਲੋਕਤੰਤਰੀ ਤਰੀਕੇ ਦੇ ਵਿੱਚ ਰਹਿ ਕੇ, ਜਿਵੇਂ ਕਿ ਸਾਡਾ ਯੂਐਨਓ ਤੋਂ ਲੈ ਕੇ ਇੱਕ ਸਰਕਲ ਤੱਕ ਦਾ ਸਾਡਾ ਇੱਕ ਅਕੀਦਾ ਹੈ, ਅਸੀਂ ਇੱਕ ਸਿਸਟਮ ਬਣਾਇਆ ਹੈ ਕਿ ਅਸੀਂ ਲੋਕਤੰਤਰੀ ਤਰੀਕੇ ਦੇ ਨਾਲ ਖਾਲਿਸਤਾਨ ਪ੍ਰਾਪਤ ਕਰਨਾ ਹੈ। ਉਸੇ ਲੜੀ ਵਿੱਚ ਤੁਹਾਡੀ ਅੱਜ ਜਿੱਤ ਮੈਂ ਸਮਝਦਾ, ਕਿਉਂ ਕਰਕੇ ਅਸੀਂ ਜੋ ਵੀ ਕਾਗਜ਼ੀ ਕਾਰਵਾਈ ਬਣਦੀ ਸੀ ਉਹ ਪਹਿਲਾਂ ਕੀਤੀ। ਅਸੀਂ ਮੈਂ ਖੁਦ ਡਿਪਟੀ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਲਿਖ ਕੇ ਦਿੱਤਾ ਕਿ ਤੁਸੀਂ ਇੱਕ ਸੀਨੀਅਰ ਆਈਏਐਸ ਅਫੀਸਰ ਹੋ, ਤੁਹਾਡਾ ਇਹ ਬਣਦਾ ਹੈ ਕਿ ਤੁਸੀਂ ਪਹਿਲਾਂ, ਅਸੀਂ ਤੁਹਾਨੂੰ ਬੇਨਤੀ ਕੀਤੀ, ਤੁਸੀਂ ਵੋਟਾਂ ਜਾਲੀ ਜਿਹੜੀਆਂ ਉਹ ਕੈਂਸਲ ਨਹੀਂ ਕੀਤੀਆਂ। ਉਹ ਲਿਖਤ ਤੁਹਾਡੇ ਸਾਡੇ ਕੋਲ ਪਈ ਆ ਤੁਹਾਡੀ, ਅਸੀਂ ਤੁਹਾਨੂੰ ਅਰਜ਼ੀ ਦਿੱਤੀ। ਉਸ ਤੋਂ ਬਾਅਦ ਜਿਹੜਾ ਇਹ ਝਗੜਾ ਹੋਇਆ, ਜਿਹੜਾ ਇਹ ਹਮਲਾ ਹੋਇਆ, ਇਹਦੇ ਵਿੱਚ ਜਿਹੜੀਆਂ ਲੋੜੀਂਦੀਆਂ ਧਾਰਾਵਾਂ ਨੇ ਉਹ ਤੁਸੀਂ ਅੱਜ ਹੀ ਲਾ ਸਕਦੇ ਹੋ, ਕਿਉਂਕਿ ਡੀਐਸਪੀ ਸਾਹਿਬ ਉੱਥੇ ਜਾ ਕੇ ਇਨਕੁਆਇਰੀ ਕਰਕੇ ਸਾਡੇ ਕੋਲ ਮੰਨ ਕੇ ਆਏ ਨੇ ਕਿ ਬਾਕਾਇਦਾ ਇੱਥੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ ਹੈ। ਅਸੀਂ ਉਹਨਾਂ ਨੂੰ ਇਹ ਵੀ ਕਿਹਾ ਡਿਪਟੀ ਕਮਿਸ਼ਨਰ ਸਾਹਿਬ ਨੂੰ ਕਿ ਤੁਸੀਂ ਇਸ ਜ਼ਿਲ੍ਹੇ ਤੋਂ ਬਾਅਦ ਹੋਰ ਵੀ ਥਾਵਾਂ ਤੇ ਨੌਕਰੀ ਕਰਨੀ ਹੈ, ਤੁਸੀਂ ਸੈਂਟਰ ਦੇ ਸਭ ਤੋਂ ਵੱਡੇ ਜਿਹੜਾ ਕਾਡਰ ਹੈ ਉਹਦੇ ਤੁਸੀਂ ਮੁਲਾਜ਼ਮ ਹੋ ਤੇ ਤੁਹਾਡੀ ਜਿਹੜੀ ਪਾਵਰ ਹੈ ਉਹ ਇਹ ਗੱਲ ਤੁਹਾਨੂੰ ਦੱਸਦੀ ਹੈ, ਤੇ ਅਸੀਂ ਨਹੀਂ ਚਾਹੁੰਦੇ ਕਿ ਤੁਹਾਡਾ ਜਿਹੜਾ ਰਿਕਾਰਡ ਹੈ ਉਹ ਖਰਾਬ ਹੋ ਜਾਵੇ ਤੇ ਤੁਸੀਂ ਅੱਗੇ ਤੋਂ ਆਪਣੀ ਜਿਹੜੀ ਜ਼ਿੰਦਗੀ ਦੀ ਜਿੱਤ ਹੈ ਜਾਂ ਜ਼ਿੰਦਗੀ 'ਚ ਅੱਗੇ ਪ੍ਰੋਗਰੈਸ ਕਰਨ ਵਾਲੀ ਗੱਲ ਹੈ ਉਹਦੇ ਤੇ ਕੋਈ ਰੋਕ ਲੱਗ ਜਾਵੇ। ਸੋ ਅਸੀਂ ਇਹ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਚੀਜ਼ ਲਿਖੀ ਗਈ, ਜਿਹੜੀ ਫਾਈਲ 'ਚ ਦਰਜ ਹੋ ਗਈ, ਜਿਵੇਂ ਸਾਨੂੰ ਮਾਨ ਸਾਹਿਬ ਨੇ ਸਮਝਾਇਆ ਹੋਇਆ, ਉਹਦਾ ਕਦੇ ਵੀ ਵਰਕਾ ਫਾਈਲ 'ਚੋਂ ਫਟ ਨਹੀਂ ਸਕਦਾ।
ਚਾਹੇ ਇਹ ਕਹਿਣ ਹਕੂਮਤਾਂ ਕਿ ਸਾਨੂੰ ਤੀਹ ਸਾਲ ਤੋਂ ਇਨਸਾਫ ਨਹੀਂ ਮਿਲਿਆ, ਉਹ ਸਾਰਾ ਕੁਝ ਫਾਈਲਾਂ ਵਿੱਚ ਹੈ। ਇਸੇ ਤਰ੍ਹਾਂ ਇਹ ਡਿਪਟੀ ਕਮਿਸ਼ਨਰ ਸਾਹਿਬ ਦੇ ਜੋ ਅਸੀਂ ਐਪਲੀਕੇਸ਼ਨ ਦਿੱਤੀ ਸੀ, ਮੈਂ ਖੁਦ ਦੇ ਕੇ ਆਇਆ ਸੀ, ਭਾਗਵਾਲ ਸਾਹਿਬ, ਸਾਰੇ ਅਸੀਂ ਇਕੱਠੇ ਹੋ ਕੇ। ਜੇਕਰ ਉਹ ਉਹਦੇ ਖਿਲਾਫ ਜਾਂਦੀ ਹੈ ਤਾਂ ਇਹ ਉਹਨਾਂ ਦਾ ਕਸੂਰ ਹੈ, ਸਾਡਾ ਇਹਦੇ 'ਚ ਕੋਈ ਕਸੂਰ ਨਹੀਂ, ਕਿਉਂਕਿ ਅਸੀਂ ਸਟੈਪ ਬਾਏ ਸਟੈਪ ਜਿਹੜਾ ਸਾਨੂੰ ਕਰਨਾ ਚਾਹੀਦਾ ਸੀ, ਜਿਹੜਾ ਕਦਮ ਚੁੱਕਣਾ ਚਾਹੀਦਾ ਸੀ, ਅਸੀਂ ਉਹ ਚੁੱਕਿਆ ਤੇ ਇੱਕ ਥਾਣੇ ਤੋਂ ਲੈ ਕੇ ਡੀਸੀ ਤੱਕ ਦਾ ਅਸੀਂ ਤੇ ਉਹ ਸਾਰਾ ਅਸੀਂ ਚੁੱਕਿਆ। ਪਰ ਜਿਹੜਾ ਇਹ ਸਾਨੂੰ ਇਹ ਮੁਜ਼ਾਹਰਾ ਕਰਨਾ ਪਿਆ, ਰੋਕ ਲਾਉਣੀ ਪਈ ਹੈ, ਇਹ ਵੀ ਸਾਡਾ ਲੋਕਤੰਤਰੀ ਇੱਕ ਹੱਕ ਹੈ, ਅਸੀਂ ਉਹ ਵਰਤਿਆ। ਤੇ ਹੁਣ ਸਾਨੂੰ ਇਹੀ ਦੇਖਣਾ ਪਏਗਾ ਕਿ ਜਿਹੜਾ ਲਿਖ ਕੇ ਦਿੱਤਾ ਹੈ।